ਆਹ ਵੀਡੀਓ ਦੇਖੋ ਜੀ, ਫੇਰ ਕਰਦੇ ਆਂ ਗੱਲ।
ਬਿਨਾਂ ਮਾਲ ਪੱਤਿਆਂ ਤੋਂ ਰਹਿੰਦੇ ਖਿੜੇ ਬੱਲੀਏ, ਅਸੀਂ ਕਬਰਾਂ ਸਜਾਤੀਆਂ ਜੋ ਭਿੜੇ ਬੱਲੀਏ। ਨੀ ਬੀਬਾ ਸਾਡੇ ਤੇ ਨਾ ਚੁਸਤ ਚਲਾਕੀ ਚੱਲਦੀ, ਫਿਰ ਗਿਣਦੇ ਨਾ ਧਰਦੇ ਲਫੇੜੇ ਬੱਲੀਏ। ਨੀ ਲੀੜੇ ਸਸਤੇ ਤੇ ਵੈਲਿਊ ਕਰੋੜਾਂ ਵਿੱਚ ਨੀ, ਕੀਤੇ ਲੈਵਲ ਆ ਸੈੱਟ ਐਵੇਂ ਜਾਣੀ ਟਿੱਚ ਨੀ। ਦੇਖੀ ਕਰਦੀ ਤੇਰੀ ਨਾ ਜਰਾ ਰੱਖੀ ਨਜ਼ਰਾਂ ਨੀ, ਬੈਠੀ ਨਾਲ ਦੀ ਤੇਰੀ ਐ ਜਾਂਦੀ ਫੋਟੋ ਖਿੱਚਦੀ ਨੀ ਪੁੱਠੀ।
ਆਹ ਕੁੜੀ ਨੇ ਇੱਕ ਕਾਲੇ ਨਾਲ ਵਿਆਹ ਕਰਾਇਆ ਹਨਾ। ਇਹਦੇ ਵਿੱਚ ਹੁਣ ਗਲਤੀ ਕਿਹਦੀ ਆ? ਗਲਤੀ ਹੈਗੀ ਇਹਦੇ ਮਾਂ ਪਿਓ ਦੀ, ਵੀ ਜਿਹੜੇ ਪੱਚੀ ਸਤਾਰਾਂ ਅਠਾਰਾਂ ਸਾਲਾਂ ਦੀ ਏਜ ਦੇ ਵਿੱਚ ਮਾਂ ਪਿਓ ਜਵਾਕਾਂ ਨੂੰ ਬਾਹਰ ਭੇਜ ਦਿੰਦਾ, ਬਾਹਰ ਭੇਜ ਦਿੰਦਾ। ਫਿਰ ਇੱਥੇ ਆ ਕੇ ਜਦੋਂ ਫੀਸਾਂ ਨਹੀਂ ਨਿਕਲਦੀਆਂ, ਸਾਰਾ ਕੁਝ ਨਹੀਂ ਹੁੰਦਾ ਬਾਈ, ਤੇ ਇੱਕ ਉਮਰ ਚੜ੍ਹਦੀ ਹੁੰਦੀ ਆ ਹਨਾ, ਉਮਰ ਚੜ੍ਹਦੀ ਹੁੰਦੀ ਆ ਸੋਲਾਂ ਸਤਾਰਾਂ ਸਾਲਾਂ ਦੀ, ਤੁਹਾਨੂੰ ਵੀ ਪਤਾ ਜਵਾਨੀ ਫੁੱਲ ਚੜ੍ਹ ਆਉਂਦੀ ਆ। ਫਿਰ ਜਿਹੜਾ ਜਿੱਥੇ ਲੋਟ ਆਉਂਦਾ ਉੱਥੇ ਹੀ ਟਾਂਕਾ ਫਿੱਟ ਕਰ ਲੈਂਦੇ ਆ ਬਾਈ, ਠੀਕ ਆ, ਉਹ ਚਾਹੇ ਮੁੰਡਾ ਉਹ ਚਾਹੇ ਕੁੜੀ ਆ। ਜਦੋਂ ਟਾਂਕਾ ਫਿੱਟ ਹੋ ਗਿਆ ਫਿਰ ਇਕੱਠੇ ਰਹਿੰਦੇ ਆ, ਸਾਰਾ ਕੁਝ ਹੁੰਦਾ ਹਨਾ। ਜਵਾਕ ਹੱਥੋਂ ਨਿਕਲ ਜਾਂਦੇ ਆ, ਜਵਾਕ ਹੱਥੋਂ ਨਿਕਲ ਜਾਂਦੇ ਤੇ ਮਾਂ ਪਿਓ ਨੂੰ ਮਜਬੂਰਨ ਉਹਨਾਂ ਦੀ ਮੰਨਣੀ ਪੈਂਦੀ ਆ, ਜਿੱਥੇ ਫਿਰ ਬੱਚਾ ਆਂਹਦਾ ਵੀ ਮੇਰਾ ਵਿਆਹ ਇੱਥੇ ਕਰੋ ਹਨਾ। ਕੇਰਾਂ ਤਾਂ ਮਾਂ ਮਾਂ ਪਿਓ ਨਾ ਡੁੱਕਰ ਜੀ ਕਰਦਾ ਉਹਦਾ, ਜਦੋਂ ਫਿਰ ਉਹ ਕਹਿ ਦਿੰਦਾ ਬਾਈ ਮੈਂ ਇੱਥੇ ਆਉਣਾ ਹੀ ਨਹੀਂ, ਇੰਡੀਆ ਵੜਨਾ ਹੀ ਨਹੀਂ, ਮੈਂ ਐਂ ਨਹੀਂ ਕਰਨਾ, ਮੈਂ ਜਾਉ ਨਹੀਂ ਕਰਨਾ, ਤੁਹਾਨੂੰ ਕੋਈ ਪੈਸਾ ਨਹੀਂ ਭੇਜਣਾ, ਠੀਕ ਆ। ਤੇ ਫਿਰ ਮਾਂ ਪਿਓ ਮਜਬੂਰਨ ਉਹਨਾਂ ਨੂੰ ਮੰਨਣਾ ਹੀ ਪੈਂਦੀ ਆ ਤੇ ਉਹਨਾਂ ਨੂੰ ਉਹਨਾਂ ਨਾਲ ਵਿਆਹ ਕਰਨਾ ਪੈਂਦਾ, ਠੀਕ ਆ। ਤੇ ਦੂਜੀ ਗੱਲ ਮੈਂ ਦੇਖਿਆ ਮੁੜ ਕੇ ਹੇਠਾਂ ਕਮੈਂਟ ਕਰ ਲੈਂਦੇ ਵੀ ਲੈ ਲਿਆ ਖਾਲਿਸਤਾਨ ਇਹਨਾਂ ਨੇ, ਆ ਜਵਾਕ ਜਵਾਕ ਦਾ ਕਾਲੇ ਨਾਲ ਵਿਆਹ ਕਰਾਈ ਜਾਂਦੇ ਆ, ਤੇ ਖਾਲਿਸਤਾਨ ਕਿੰਨਾਂ ਨੇ ਲੈਣਾ ਆ? ਹੁਣ ਦੂਜੀ ਵੀਡੀਓ ਦੇਖੋ, ਠੀਕ ਆ।
Come make me wine inna your hole. Let me spend a little time inna your hole. I the treasure me a find inna your hole. Don't stop signing inna your hole.
ਆ ਹੁਣ ਗਿਆਨੀ ਬੰਦਾ, ਸਰਦਾਰ ਬੰਦਾ ਹਨਾ, ਖਾਲਿਸਤਾਨ ਕਿੰਨਾਂ ਨੇ ਲੈਣਾ? ਇਹਨਾਂ ਬੰਦਿਆਂ ਨੇ ਲੈਣਾ ਖਾਲਿਸਤਾਨ, ਜਿਹੜੇ ਬੰਦੇ ਆਹ ਆ ਵੀ ਹੁਣ ਕਾਲੀ ਨਾਲ ਨੱਚੀ ਜਾਂਦਾ। ਕਾਲੀ ਦੇ ਵੇਖੋ ਕਿੱਦਾਂ ਭੈਣ ਦੀ ਛਿੱਕੀ ਆ ਵਾ ਵੀ ਕੀ ਕਰੀ ਜਾਂਦਾ ਕੀ ਨਹੀਂ ਕਰੀ ਜਾਂਦਾ। ਇਹ ਖਾਲਿਸਤਾਨ ਕਿਹਨੇ ਲੈਣਾ? ਇਹਨਾਂ ਨੇ ਲੈਣਾ ਖਾਲਿਸਤਾਨ। ਤੇ ਗੱਲਾਂ ਕਰਦੇ ਵੱਡੀਆਂ ਇਹ ਹੈ। ਅਸੀਂ ਵੀ ਚਾਹੁੰਦੇ ਆ ਖਾਲਿਸਤਾਨ, ਅਸੀਂ ਵੀ ਚਾਹੁੰਦੇ ਆ, ਅਸੀਂ ਤਾਂ ਰੋਡੇ ਮੋਨੇ ਹੋ ਕੇ ਵੀ ਭੈਣ ਚੋਦ ਅਸੀਂ ਤਾਂ ਆਪ ਆਹਨੇ ਵੀ ਖਾਲਿਸਤਾਨ ਆਵੇ, ਠੀਕ ਆ। ਪਰ ਖਾਲਿਸਤਾਨ ਕਿੰਨਾਂ ਨੇ ਲੈਣਾ? ਆਹ ਪੱਗਾਂ ਵਾਲਿਆਂ ਨੇ। ਪੱਗਾਂ 'ਚ ਸਿਰ ਫਸਾ ਕੇ ਭੈਣ ਦੀ ਛਿੱਕੀ ਆਵੇ, ਇਹ ਬੋਝ ਆ ਇਹ।
ਸਿੱਖਾਂ ਦੇ ਵਿੱਚ ਬੋਝ ਆ ਇਹ ਬੰਦੇ ਸਿਰ ਫਸਾਏ ਹੋਏ ਨੇ। ਜਿੰਨਾ ਗੰਦ ਮੈਂ ਨਾ ਧਰਮ ਨਾਲ ਇਹਨਾਂ ਪੱਗਾਂ ਵਾਲਿਆਂ ਨੇ ਪਾਇਆ ਨਾ, ਓਨਾ ਗੰਦ ਕਿਸੇ ਨੇ ਨਹੀਂ ਪਾਇਆ। ਸਾਡੇ ਵਰਗੇ ਮੋਨੇ ਬੰਦਿਆਂ ਨੂੰ ਫੇਰ ਵੀ ਸ਼ਰਮ ਆਉਂਦੀ ਹੈ, ਜੇ ਇੱਥੇ ਕੁੜੀਆਂ ਖੜੀਆਂ ਹੋਣ ਨਾ, ਚਾਰ ਖੜੀਆਂ ਹੋਣ, ਚਾਹੇ ਉਹ ਗੋਰੀਆਂ ਹੀ ਖੜੀਆਂ ਹੋਣ, ਅਸੀਂ ਫੇਰ ਗਾਂਹ ਹੋ ਜਾਂਦੇ ਹਾਂ, ਯਾਰ ਨਹੀਂ ਯਾਰ ਇੱਥੇ ਗਲਤ ਆ ਕੰਮ ਹਨਾ, ਅਸੀਂ ਨਹੀਂ ਖੜ ਸਕਦੇ। ਪਰ ਇਹ ਜਿੰਨੇ ਪੱਗਾਂ ਵਾਲੇ ਆ, ਇਹਨਾਂ ਨੇ ਇੰਨਾ ਗੰਦ ਪਾਇਆ ਇੱਥੇ, ਗੱਲਾਂ ਹੀ ਛੱਡ ਦੋ ਹਰ ਇੱਕ ਸਿਟੀ ਦੇ ਵਿੱਚ। ਆਹ ਦੇਖੋ ਹੁਣ ਤੁਸੀਂ, ਚਲੋ ਕਾ ਉਹ ਕੁੜੀ ਨੇ ਕਾਲੇ ਨਾਲ ਵਿਆਹ ਕਰਾ ਲਿਆ, ਹਾਂ ਜੀ ਲੈ ਲਿਆ ਖਾਲਿਸਤਾਨ ਜੀ, ਹੁਣ ਬਾ ਹੁਣ ਇਹ- ਇਹਨਾਂ ਨੇ ਲੈਣਾ ਖਾ ਆਹ ਹੁਣ ਜਿਨ੍ਹਾਂ ਨੇ ਖਾਲਿਸਤਾਨ ਲੈਣਾ ਉਹ ਤਾਂ ਆਪ ਕਾਲਿਆਂ ਨਾਲ ਨੱਚੀ ਜਾਂਦੇ ਆ। ਆਹ ਦੇਖੋ ਕੀ ਕਰੀ ਜਾਂਦੇ ਆ, ਸ਼ਰੇਆਮ ਉਹਦੇ ਕੱਸੇ ਲਾਈ ਜਾਂਦਾ ਕੁੜੀ ਦੇ। ਹੈਂ, ਇੱਥੇ ਦੱਸੋ ਹੁਣ ਕਿਹਦੀ ਗਲਤੀ ਆ? ਜੇ ਕੁੜੀਆਂ ਬਾਈ ਜੀ ਅਹ, ਵਿਆਹ ਕਰਾ ਸਕਦੇ ਆ, ਮੁੰਡੇ ਆਹ ਕੁਛ ਕਰ ਸਕਦੇ ਆ, ਕੁੜੀਆਂ ਨੂੰ ਕੀ ਹੋਇਆ? ਤੁਹਾਨੂੰ ਦੇਖ ਕੇ ਕੁੜੀਆਂ ਪਾਸੇ ਜਾਂਦੀਆਂ, ਠੀਕ ਆ। ਜਦੋਂ ਤੁਸੀਂ ਨਹੀਂ ਕਾਲੀਆਂ ਪੀਲੀਆਂ ਨੀਲੀਆਂ ਚੀਲੀਆਂ ਕੋਈ ਨਹੀਂ ਛੱਡਦੇ ਇੱਥੇ ਤੁਸੀਂ, ਤੇ ਫਿਰ ਤੁਹਾਡੀਆਂ ਨੇ ਕਾਹਦਾ ਛੱਡਣਾ ਬਾਈ? ਤੁਹਾਡੀਆਂ ਤਾਂ ਆਪ ਇਦਾਂ ਹੀ ਜਾਣਗੀਆਂ ਫਿਰ। ਤੁਸੀਂ ਉਦੋਂ ਕਿਉਂ ਰੋਂਦੇ ਆ ਫਿਰ ਸਾਡੀਆਂ ਐ ਆ ਫਲਾਨਾ ਢਿਮਕਾ ਐ? ਜਾਓ ਜਾਣ ਦੋ ਫਿਰ ਜਾਂਦੀਆਂ ਤਾਂ, ਨਾਲੇ ਤੁਸੀਂ ਬਾਹਰ ਭੇਜ ਦਿਓ, ਨਾਲੇ ਪੈਸਾ ਚਾਹੁੰਦੇ ਹੋ, ਨਾਲੇ ਇੱਥੇ ਫਿਰ ਵ- ਅਹ ਵਡਿਆਈਆਂ ਕਰਦੇ ਹੋ, ਸਾਡੀ ਕੁੜੀ ਨੇ ਤਾਂ ਆਹ ਕਰ ਲਿਆ ਜੀ, ਸਾਡੇ ਮੁੰਡੇ ਨੇ ਤਾਂ ਆਹ ਕਰ ਲਿਆ ਹਨਾ, ਸਾਨੂੰ ਇੰਨੇ ਪੈਸੇ ਭੇਜਤੇ, ਸਾਡੀਆਂ ਆਹ ਕੋਠੀਆਂ ਭੇਜਤੀਆਂ। ਉਹ ਕੋਠੀਆਂ ਪਤਾ ਹੀ ਆ ਕਿਵੇਂ ਪੈਂਦੀਆਂ ਬਾਈ, ਉਹ ਫਿਰ ਇੱਥੇ ਵੀ ਤੁਹਾਨੂੰ ਸਾਰਾ ਕੁਝ ਪਤਾ ਲੋਕਾਂ ਨੂੰ, ਸਾਨੂੰ ਤਾਂ ਹੁਣ ਇੱਥੇ ਆ ਕੇ ਪਤਾ ਲੱਗ ਗਿਆ ਕੋਠੀਆਂ ਕਾਠੀਆਂ ਕਿਵੇਂ ਪੈਂਦੀਆਂ ਨੇ, ਕਿਵੇਂ ਜ਼ਮੀਨਾਂ ਬਣਦੀਆਂ, ਉਹ ਆਈਂ ਬਣਦੀਆਂ ਬਾਈ ਇੱਥੋਂ, ਠੀਕ ਆ। ਤੇ ਬਾਕੀ ਜੇ ਕਿਸੇ ਨੂੰ ਬੁਰਾ ਚੰਗਾ ਲੱਗਿਆ ਹੋਵੇ ਬਾਈ, ਆਪਣਾ ਮੇਰੇ ਘੰਟੇ ਦੇ ਨਹੀਂ ਯਾਦ, ਠੀਕ ਆ, ਤੇ ਆਪਦਾ ਵੀਡੀਓ ਸਕਿਪ ਕਰੋ ਤੇ ਗਾਂਹ ਲੰਘ ਜਾਓ। ਆਪਾਂ ਤਾਂ ਸਹੀ ਗੱਲ ਆਣੇ ਤੇ ਸਹੀ ਕਵਾਂਗੇ। ਜੇ ਕਹੋਗੇ ਪ੍ਰੂਫ ਦੇ ਆਧਾਰ ਤੇ ਗੱਲ ਕੀਤੀ ਆ, ਤੁਹਾਡੇ ਕੋਲੇ ਪ੍ਰੂਫ ਆ ਸਾਰੇ, ਤੁਹਾਨੂੰ ਪ੍ਰੂਫ ਪੇਸ਼ ਕਰਤੇ ਆ, ਠੀਕ ਆ ਨਾ? Okay bye.